ਬਹੁਤ ਸਾਰੇ ਲੋਕ ਪੁੱਛ ਰਹੇ ਸੀ ਕਿ Metaphysic of Love, Machiavelli for Women ਵੀ ਇਹ ਕਿਤਾਬਾਂ ਕਿੱਥੋਂ ਮਿਲਣਗੀਆਂ। ਮੈਂ ਤੁਹਾਨੂੰ ਦੁਨੀਆ ਦੀ ਸਭ ਤੋਂ ਵੱਡੀ ਲਾਇਬ੍ਰੇਰੀ ਦੱਸ ਦਾਂਗਾ ਕਿੱਥੇ ਆ, ਔਰ ਤਰਤਾਲੀ ਮਿਲੀਅਨ ਕਿਤਾਬਾਂ ਤੁਸੀਂ ਪੜ੍ਹ ਸਕਦੇ ਆ ਔਰ ਸੁਣ ਵੀ ਸਕਦੇ ਆ ਜਦੋਂ ਮਰਜ਼ੀ, ਬਿਲਕੁਲ ਫ੍ਰੀ, ਇਹਦੇ ਵਿੱਚ ਕੋਈ ਪੈਸਾ ਨਹੀਂ ਕੱਟਿਆ ਜਾਂਦਾ ਗਾ। ਇਹ ਉਹ ਵੈਬਸਾਈਟ ਆ, ਇਹਨਾਂ ਦੀ ਐਪ ਵੀ ਹੈਗੀ ਆ। ਜਦੋਂ ਹੀ ਕੋਈ ਕਿਤਾਬ ਆਉਂਦੀ ਆ ਤਾਂ ਇਹਦੇ ਵਿੱਚ ਜ਼ਰੂਰ ਆ ਜਾਂਦੀ ਆ ਉਹ, ਚਾਹੇ ਜਿੱਡੀ ਮਰਜ਼ੀ ਮਹਿੰਗੀ ਹੋਵੇ। ਹੁਣ ਮੈਂ ਇੱਥੇ ਦੋ ਗੱਲਾਂ ਧਿਆਨ ਦੇ ਵਿੱਚ ਰੱਖਿਓ, ਇਹ ਦੋ ਕਿਤਾਬਾਂ ਨਹੀਂ ਪੜ੍ਹਨੀਆਂ, ਠੀਕ ਆ। ਇੱਕ ਤਾਂ ਨਿਕੋਲੋ ਮੈਕਾਵੈਲੀ ਦੀ ਦੀ ਪ੍ਰਿੰਸ, ਦੂਜੀ ਹੈਗੀ ਆ ਫਰੈਡਰਿਕ ਨੀਸ਼ਤੇ ਦੀ ਕਿਤਾਬ, ਜਿਹਦੇ ਵਿੱਚ ਕਹਿ ਲਓ ਸਮਾਜਵਾਦ, ਪਰ ਤੁਸੀਂ ਭਲੇ ਲੋਕ ਨਹੀਂ ਰਹਿਣਾ ਗਾ, ਠੀਕ ਆ। ਇੰਨੀਆਂ ਕਿਤਾਬਾਂ ਤੁਸੀਂ ਜਿੰਨੀਆਂ ਮਰਜ਼ੀ ਪੜ੍ਹ ਲਈਆਂ, ਚਾਹੇ ਤੁਸੀਂ ਓਸ਼ੋ ਨੂੰ ਸੁਣ ਲਿਆ, ਚਾਹੇ ਤੁਸੀਂ ਵੱਡੇ ਵੱਡੇ ਦਾਰਸ਼ਨਿਕ ਹੋ ਗਏ, ਤੁਸੀਂ ਡੇਲ ਕਾਰਨੇਗੀ ਨੂੰ ਸੁਣ ਲਿਆ, ਕਿੰਨੇ ਵੀ ਜਿਹੜੇ ਕਹਿ ਲਓ ਮਾਨਵਤਾ ਨੂੰ ਪਿਆਰ ਕਰਦੇ ਆ, ਔਰ ਇੱਥੋਂ ਤੱਕ ਤੁਸੀਂ ਚਾਣਕਿਆ ਲਾ ਲਓ, ਕਿ ਲੋਕ ਕਹਿੰਦੇ ਵੀ ਚਾਣਕੀਆ ਨੂੰ ਸੁਣ ਕੇ ਲੋਕ ਮਤਲਬੀ ਹੋ ਜਾਂਦੇ ਆ, ਪਰ ਜਿੱਥੇ ਕਿ ਇਹ ਲੇਖਕ ਆ ਦੋ ਮੈਕੇਵੇਲੀ ਵਰਗੇ, ਚਾਣਕੀਆ ਦੀਆਂ ਗੱਲਾਂ ਤੁਹਾਨੂੰ ਦੋ ਸਾਲ ਦੇ ਬੱਚੇ ਦੀਆਂ ਲੱਗਣਗੀਆਂ। ਇਸ ਇਸ ਲੈਵਲ ਦੀਆਂ ਇਹਦੇ ਵਿੱਚ ਗੱਲਾਂ, ਇਸ ਲੈਵਲ ਦੀ ਸੱਚਾਈ ਆ, ਔਰ ਨੈਤਿਕਤਾ ਨੂੰ ਮਾਰ ਦਿੰਦੀ ਹੈ ਇਹ ਕਿਤਾਬਾਂ। ਮੈਂ ਬੜੀ ਮੁਸ਼ਕਲ ਦੇ ਨਾਲ ਵਾਪਸ ਉਸ ਤੋਂ ਵੀ ਵੱਡੇ ਵੱਡੇ ਤਰਕ ਖੋਜ ਕੇ ਦਿਮਾਗ ਨੂੰ ਅੰਦਰੋਂ ਸਹੀ ਕੀਤਾ ਕਿ ਇਹ ਇੱਕ ਵਾਇਰਸ ਦੀ ਤਰ੍ਹਾਂ ਹੈ, ਠੀਕ ਆ। ਮਤਲਬ ਚੰਗਾ ਹੋਣਾ ਇਹ ਤੁਹਾਨੂੰ ਦੱਸੂਗੀ ਕਿ ਤੁਸੀਂ ਚੰਗੇ ਨਹੀਂ ਹੈਗੇ। ਕਿਉਂ ਨਹੀਂ? ਕਿ ਤੁਸੀਂ ਡਰਦੇ ਹੋਏ ਚੰਗੇ ਆ। ਜੇ ਕਾਨੂੰਨ ਨਾ ਹੋਵੇ, ਸਿਸਟਮ ਨਾ ਹੋਵੇ, ਤੁਹਾਡੇ ਕਿਸੇ ਵੀ ਕੰਮ ਨੂੰ ਕੋਈ ਜੱਜ ਕਰਨ ਵਾਲਾ ਨਾ ਹੋਵੇ, ਤਾਂ ਤੁਸੀਂ ਜਾਨਵਰ ਆ, ਤੁਸੀਂ ਚੰਗੇ ਇਨਸਾਨ ਹੈ ਹੀ ਨਹੀਂ। ਤੁਸੀਂ ਆਪਣੇ ਮਨ ਆਈਆਂ ਤਾਂ ਨਹੀਂ ਕਰਦੇ ਕਿ ਤੁਹਾਨੂੰ ਕਾਨੂੰਨ ਦਾ ਡਰ ਆ। ਤੁਸੀਂ ਇਸ ਲਈ ਚੰਗੇ ਆ ਕਿਉਂਕਿ ਤੁਸੀਂ ਤਕੜਿਆਂ ਤੋਂ ਡਰਦੇ ਆ। ਤੁਸੀਂ ਇਸ ਲਈ ਬੇਇੱਜ਼ਤੀ ਸਹਾਰ ਜਾਂਦੇ ਆ ਕਿਉਂਕਿ ਤੁਸੀਂ ਕਮਜ਼ੋਰ ਆ। ਮਤਲਬ ਯਾਰ ਇੰਨਾ ਕੁ ਬੰਦੇ ਨੂੰ ਝੰਜੋੜਦੇ ਆ। ਚਲੋ ਜੇ ਕੋਈ ਪੈਦਾਇਸ਼ੀ ਚੰਗਾ ਏ ਕਿ ਉਹਦਾ ਸੁਭਾਅ ਸ਼ੁਰੂ ਤੋਂ ਹੀ ਇਸ ਤਰ੍ਹਾਂ ਦਾ, ਜਿਸ ਤਰ੍ਹਾਂ ਕਹਿ ਲਓ ਜਿਸ ਤਰ੍ਹਾਂ ਪ੍ਰੇਮਹੰਸ ਜੀ, ਪ੍ਰੇਮਹੰਸ ਪਰਮਾਨੰਦ, ਇਸ ਤਰ੍ਹਾਂ ਦੇ ਜਿਹੜੇ ਸੰਤ ਹੋਏ ਆ, ਕਹਿ ਲਓ ਇਹ ਚੰਗੇ ਸੀ, ਇਹ ਸ਼ੁਰੂ ਤੋਂ ਚੰਗੇ ਸੀਗੇ। ਜਿਹੜੇ ਲੋਕ ਸਿਸਟਮ ਤੋਂ ਡਰਦੇ ਚੰਗੇ ਬਣੇ ਆ ਕਿ ਫੜੇ ਗਏ ਤਾਂ ਜੇਲ੍ਹ ਹੋ ਜੂ, ਫੜੇ ਗਏ ਤਾਂ ਜੁਰਮਾਨਾ ਹੋ ਜੂ, ਫੜੇ ਗਏ ਤਾਂ ਇਹ ਹੋ ਜੂ, ਰੋਡ ਦੇ ਸਿਗਨਲਾਂ ਨੂੰ ਮੰਨਣਾ ਹੈ, ਜਿਵੇਂ ਚਾਈਨਾ ਦੇ ਵਿੱਚ ਸੋਸ਼ਲ ਕ੍ਰੈਡਿਟ ਸਿਸਟਮ ਆ, ਲੋਕਾਂ ਨੂੰ ਡਰਾ ਕੇ ਚੰਗੇ ਬਣਾਇਆ ਗਿਆ। ਉਹ ਕਹਿੰਦਾ ਤੁਸੀਂ ਚੰਗੇ ਹੈ ਨਹੀਂ ਗੇ, ਜੇ ਤੁਹਾਨੂੰ ਗਾਇਬ ਹੋਣ ਦੀ ਤਾਕਤ ਮਿਲ ਜਾਵੇ, ਤਾਂ ਤੁਸੀਂ ਚੰਗੇ ਨਹੀਂ ਰਹਿਣਾ। ਜੇ ਤੁਹਾਡੇ ਕੋਲ ਸੱਤਾ ਹੈ, ਤੁਹਾਡੇ ਕੋਲ ਪਾਵਰ ਆ ਇੱਕ ਦੇਸ਼ ਦੀ, ਕਿਮ ਯੋਂਗ ਆ ਜਿਵੇਂ ਜਿਵੇਂ ਟਰੰਪ ਆ, ਹੈ ਨਾ, ਤੁਹਾਡੇ ਕੋਲ ਪਾਵਰ ਆ, ਸੱਤਾ ਹੈ, ਤੁਸੀਂ ਕਿਉਂ ਹੀ ਚੰਗੇ ਬਣੋਗੇ? ਜੇ ਅੱਜ ਤੁਹਾਡੇ ਕੋਲ ਸਭ ਕੁਛ ਕਰਨ ਦੀ ਤਾਕਤ ਆ, ਤਾਂ ਤੁਸੀਂ ਇੱਕ ਭਲੇ ਇਨਸਾਨ ਬਣ ਕੇ ਲੋਕਾਂ ਦਾ ਭਲਾ ਕਹਿ ਲਓ ਹਰ ਚੀਜ਼ ਦੇ ਵਿੱਚ ਸਮਝੌਤੇ ਕਰਨੇ, ਫਿਰ ਤੁਹਾਨੂੰ ਇਹ ਚੀਜ਼ਾਂ ਕਰਨ ਦੀ ਲੋੜ ਨਹੀਂ। ਤੁਹਾਡੇ ਕੋਲ ਪਾਵਰ ਆ, ਤੁਸੀਂ ਐਸ਼ ਪ੍ਰਸਤੀ ਦੀ ਦੁਨੀਆ, ਐਸ਼ ਪ੍ਰਸਤੀ ਦੀ ਜ਼ਿੰਦਗੀ ਨੂੰ ਚੁਣੋਗੇ ਚੰਗੇਪਨ ਦੇ ਉੱਤੋਂ ਦੀ। ਸਹੀ ਹੈ ਕਿ ਨਹੀਂ? ਤਾਂ ਇਹ ਤੁਹਾਨੂੰ ਮੈਂ ਦੋ ਤਿੰਨ ਗੱਲ ਜਿਵੇਂ ਮੈਨੂੰ ਹੁਣ ਤਾਂ ਮੈਂ ਚੰਗੀ ਤਰ੍ਹਾਂ ਇਹਨਾਂ ਨੂੰ ਦਿਮਾਗ 'ਚੋਂ ਕੱਢ ਦਿੱਤਾ। ਕੱਢਣ ਦੇ ਲਈ ਵੱਡੇ ਵੱਡੇ ਦਾਰਸ਼ਨਿਕਾਂ ਦੀਆਂ ਕਿਤਾਬਾਂ ਲੱਗੀਆਂ, ਜਿਵੇਂ ਕਹਿ ਲਓ ਪਲੈਟੋ ਨੂੰ ਪੂਰੀ ਤਰ੍ਹਾਂ ਨਾਲ ਸਮਝਿਆ ਵੀ ਉਹਨੇ ਕਿਵੇਂ ਸਾਬਿਤ ਕੀਤਾ ਕਿ ਇੱਕ ਚੰਗਾ ਬਣਨਾ, ਠੀਕ ਹੈ, ਚੰਗਾ ਇਨਸਾਨ ਹੋਣਾ ਅਤੇ ਇੱਕ ਬੁਰਾ ਇਨਸਾਨ ਹੋਣਾ, ਉਹਦਾ ਐਂਡ ਕੀ ਹੁੰਦਾ ਗਾ। ਮੈਕਾਵੈਲੀ ਦੇ ਤਰਕ ਇਹਨੂੰ ਵੀ ਤੋੜਦੇ ਸੀਗੇ, ਪਰ ਜਿੱਥੇ ਇਨਰ ਪੀਸ ਦੀ ਗੱਲ ਆ ਜਾਂਦੀ ਆ, ਇਨਰ ਪੀਸ ਕਿ ਤੁਸੀਂ ਅੰਦਰੋਂ ਖੁਸ਼ ਨਹੀਂ ਰਹਿੰਦੇ ਹੈਗੇ, ਬਹੁਤ ਸਾਰੀਆਂ ਉਦਾਹਰਨਾਂ ਦੇ ਨਾਲ ਉਹਨੂੰ ਦੱਸਿਆ। ਪਰ ਜਿੱਥੇ ਆ ਕੇ ਕਹਿ ਲਓ ਜਿਵੇਂ ਚੰਗੇਜ਼ ਖਾਨ ਸੀ, ਠੀਕ ਹੈ, ਹਿਟਲਰ ਸੀ, ਤਾਂ ਇਹਨਾਂ ਨੇ ਕਿਹਾ ਵੀ ਠੀਕ ਆ, ਇਨਰ ਪੀਸ ਨਹੀਂ ਮਿਲਦਾ ਤਾਂ ਨਾ ਮਿਲੇ, ਠੀਕ ਆ, ਵੀ ਅਸੀਂ ਸਾਡੇ ਕੋਲ ਪਾਵਰ ਆ, ਸਾਡੇ ਕੋਲ ਸੱਤਾ ਹੈ, ਸਾਡੇ ਕੋਲ ਸਿਕਿਉਰਿਟੀ ਆ, ਸਾਨੂੰ ਕੋਈ ਦੁਸ਼ਮਣ ਛੂਹ ਵੀ ਨਹੀਂ ਸਕਦਾ ਗਾ ਮਰਦੇ ਦਮ ਤੱਕ, ਆਖਰੀ ਸਾਹ ਤੱਕ, ਚਾਹੇ ਅਸੀਂ ਜਿੰਨੇ ਮਰਜ਼ੀ ਗਲਤ ਕੰਮ ਕੀਤੇ ਹੋਣ। ਪਰ ਅੰਦਰੋਂ ਉਹਨਾਂ ਨੂੰ ਕੁਛ ਖਾਂਦਾ ਗਾ, ਚੈਨ ਨਹੀਂ ਹੁੰਦਾ, ਉਸ ਚੀਜ਼ ਦੇ ਲਈ ਉਹ ਹੋਰ ਉਹੋ ਜਿਹੇ ਕੰਮ ਕਰਦੇ ਆ। ਮਤਲਬ ਇਹ ਕੁਦਰਤੀ ਸਿਸਟਮ ਆ ਵੀ ਉਹਨੂੰ ਉਹ ਜੀਣ ਨਹੀਂ ਦਿੰਦਾ। ਆਪਾਂ ਇਹ ਚੀਜ਼ ਫੀਲ ਨਹੀਂ ਕਰ ਸਕਦੇ ਜਦੋਂ ਆਪਾਂ ਇੰਨਾ ਕੁਛ ਗਲਤ ਕੀਤਾ ਹੀ ਨਹੀਂ ਹੈਗਾ, ਠੀਕ ਆ। ਇਹ ਪਲੈਟੋ ਦੀਆਂ ਗੱਲਾਂ ਏ। ਤਾਂ ਹੌਲੀ ਹੌਲੀ ਜਦੋਂ ਬੰਦਾ ਪੂਰੀ ਕਿਤਾਬ ਨੂੰ ਸੁਣਦਾ ਗਾ ਤਾਂ ਅੰਦਰੋਂ ਐਗਰੀ ਹੋ ਜਾਂਦਾ ਕਿ ਹਾਂ ਯਾਰ ਬਈ ਮਾੜੇ ਕੰਮ ਦਾ ਮਾੜਾ ਹੀ ਹੁੰਦਾ ਗਾ। ਬਹੁਤ ਸਾਰੀਆਂ ਉਦਾਹਰਨਾਂ। ਅਤੇ ਇਹ ਦੋ ਕਿਤਾਬਾਂ, ਇਹ ਦੋ ਲੇਖਕ ਜਿਹੜੇ ਨਿਕੋਲੋ ਮੈਕਾਵੈਲੀ, ਫਰੈਡਰਿਕ ਨੀਸ਼ੇ, ਇਹਨਾਂ ਨੂੰ ਨਾ ਸੁਣਿਓ ਮਿਹਰਬਾਨੀ ਨਾਲ, ਨਹੀਂ ਤਾਂ ਤੁਸੀਂ ਬਾਅਦ ਦੇ ਵਿੱਚ ਵਾਪਸ ਚੰਗੇਪਣ ਵਾਲੇ ਰਾਹ 'ਤੇ ਆ ਨਹੀਂ ਸਕਦੇ। ਤੁਹਾਨੂੰ ਕਤਿੱਤਾਂ ਕਰਨ ਨੂੰ ਅੰਦਰੋਂ ਚਿੱਤ ਕਰੂਗਾ ਕਿ ਮੈਂ ਕੁਛ ਕਰਾਂ ਇਹੋ ਜਿਹਾ ਕਿ ਫਰਕ ਨਹੀਂ ਪੈਂਦਾ ਯਾਰ ਦੁਨੀਆ ਕੀ ਸੋਚਦੀ ਹੈ, ਮੈਂ ਜੋ ਹੈਗਾ ਮੈਂ ਉਹ ਜੀਣਾ ਹੈਗਾ। ਤੁਹਾਨੂੰ ਵਾਪਸ ਜੰਗਲੀ ਜਾਨਵਰ ਬਣਾ ਦਊ, ਵਾਪਸ ਤੁਹਾਨੂੰ ਉੱਥੇ ਲੈ ਜਾਊ ਕਿ ਜਿੱਥੇ ਤੁਸੀਂ ਸਿਸਟਮ ਨੂੰ ਮੰਨਦੇ ਨਹੀਂ ਹੈਗੇ, ਬਿਲਕੁਲ ਹੀ ਨਹੀਂ ਮੰਨਦੇ ਕਿ ਸਾਰਾ ਕੁਛ ਇਨਸਾਨਾਂ ਦਾ ਹੀ ਬਣਾਇਆ ਹੋਇਆ ਹੈ, ਤੁਸੀਂ ਸਿਰੇ ਤੋਂ ਨਕਾਰ ਦਿਓਗੇ। ਤਾਂ ਇਹਨੂੰ ਜ਼ਰੂਰ ਤੁਸੀਂ, ਬਹੁਤ ਸਾਰੀਆਂ ਚੰਗੀਆਂ ਕਿਤਾਬਾਂ ਹੈ ਜਿਹੜੀਆਂ ਪ੍ਰੀਵੀਅਸ ਪਿਛਲੀਆਂ ਵੀਡੀਓ ਦੇ ਵਿੱਚ ਮੈਂ ਕੁਛ ਕਿਤਾਬਾਂ ਦਾ ਜ਼ਿਕਰ ਕੀਤਾ, ਉਹਨਾਂ ਨੂੰ ਪੜ੍ਹਿਓ, ਸੁਣਿਓ, ਡਾਊਨਲੋਡ ਕਰਕੇ ਪੀ ਡੀ ਐਫ ਨੂੰ ਪੰਜਾਬੀ ਦਾ ਅਨੁਵਾਦ ਕਰਨ ਵਾਲੀਆਂ ਵੀ ਇਹੋ ਜਿਹੀਆਂ ਐਪਾਂ ਹੈਗੀਆਂ, ਪੂਰੀ ਕਿਤਾਬ ਤੁਸੀਂ ਪੰਜਾਬੀ ਦੇ ਵਿੱਚ ਪੜ੍ਹ ਸਕਦੇ ਹੋ, ਠੀਕ ਹੈ, ਹਿੰਦੀ ਦੇ ਵਿੱਚ, ਇੰਗਲਿਸ਼ ਦੇ ਵਿੱਚ। ਇੰਗਲਿਸ਼ ਦੇ ਵਿੱਚ ਸੁਣ ਤੁਸੀਂ ਸੁਣ ਸਕਦੇ ਹੋ ਤਾਂ ਬਹੁਤ ਵਧੀਆ, ਕਿਉਂਕਿ ਦੂਜੀਆਂ ਭਾਸ਼ਾਵਾਂ ਦੇ ਵਿੱਚ ਬਹੁਤ ਸਾਰੀਆਂ ਚੀਜ਼ਾਂ ਨੂੰ ਦੱਸਣ ਲਈ ਉਹ ਸ਼ਬਦ ਹੈ ਨਹੀਂ ਗੇ। ਉਦਾਹਰਨ ਜਿਵੇਂ ਆਪਾਂ ਕਹਿ ਦਈਏ ਵੀ ਪੰਜਾਬੀ ਦੇ ਵਿੱਚ ਸਤਾਰਾਂ ਹਜ਼ਾਰ, ਸਤਾਰਾਂ ਤੋਂ ਅਠਾਰਾਂ ਹਜ਼ਾਰ ਦੇ ਵਿੱਚ ਸ਼ਬਦ ਆ ਪੂਰੀ ਪੰਜਾਬੀ ਭਾਸ਼ਾ ਦੇ ਵਿੱਚ ਬੋਲਣ ਨੂੰ, ਚੀਜ਼ਾਂ ਨੂੰ ਬਿਆਨ ਕਰਨ ਦੇ ਲਈ। ਅੰਗਰੇਜ਼ੀ ਦੇ ਵਿੱਚ ਇੱਕ ਲੱਖ ਚੌਵੀ ਹਜ਼ਾਰ ਤੋਂ ਸਮਥਿੰਗ ਉੱਤੇ ਐਡ ਹੁੰਦੇ ਰਹਿੰਦੇ ਨਵੇਂ ਤੋਂ ਨਵੇਂ। ਮਤਲਬ ਕਿ ਜਿਸ ਤਰ੍ਹਾਂ ਨਾਲ ਉਹਦੇ ਵਿੱਚ ਚੀਜ਼ਾਂ ਨੂੰ ਐਕਸਪ੍ਰੈਸ ਕੀਤਾ ਜਾਂਦਾ ਗਾ ਡਿਟੇਲਿੰਗ ਦੇ ਨਾਲ, ਪੰਜਾਬੀ ਵਿੱਚ ਉੱਥੇ ਥੋੜ੍ਹਾ ਜਿਹਾ ਬਹੁਤ ਇਹੋ ਜਿਹੇ ਸ਼ਬਦ ਵਰਤੇ ਜਾਂਦੇ ਜਿਨ੍ਹਾਂ ਦੇ ਮਤਲਬ ਆਪਾਂ ਨੂੰ ਪਤਾ ਹੀ ਨਹੀਂ ਹੁੰਦੇ ਪੰਜਾਬੀ ਦੇ ਵਿੱਚ ਵੀ। ਹਿੰਦੀ ਦੇ ਵਿੱਚ ਵੀ ਬਹੁਤ ਸਾਰੀਆਂ ਚੀਜ਼ਾਂ ਦੇ ਮਤਲਬ ਆਪਾਂ ਨੂੰ ਨਹੀਂ ਪਤਾ ਲੱਗਦੇ, ਇਹੋ ਜਿਹੇ ਵੀ ਸ਼ਬਦ ਹੈਗੇ ਆ ਜਿਨ੍ਹਾਂ ਦਾ ਮਤਲਬ ਹੀ ਨਹੀਂ ਪਤਾ ਲੱਗਦਾ ਵੀ ਨਾ ਹੀ ਕਿਸੇ ਉਹਦੇ ਵਿੱਚ ਕਰੇ ਤੋਂ ਆਉਂਦਾ ਗਾ। ਬਾਕੀ ਤੁਹਾਡੀ ਚੁਆਇਸ ਆ, ਜ਼ਰੂਰ ਸੁਣਿਓ। ਔਰ ਤੁਸੀਂ ਐਨੀ ਆਫ ਕੋਈ ਵੀ ਬੁੱਕ ਦਾ ਰਿਵਿਊ ਲੈਣਾ, ਸਮਰੀ ਸੁਣਨੀ ਆ, ਡਿਟੇਲ ਪਤਾ ਕਰਨੀ ਆ, ਕਮੈਂਟ ਕਰ ਦਿਓ, ਤੁਹਾਡੇ ਲਈ ਵੀਡੀਓ ਬਣਾਉਂਗਾ। ਅਤੇ ਠੀਕ ਆ ਜੀ, ਆਪਾਂ ਮਿਲਦੇ ਨੈਕਸਟ ਵੀਡੀਓ ਦੇ ਵਿੱਚ।